ਅੱਜ ਤੱਕ ਕਿਸੇ ਨੇ ਘੋਖਿਆ ਹੀ ਨਹੀਂ, ਇਹਦੇ ਚ ਬਹੁਤ ਵੱਡਾ ਘਪਲਾ। ਕਿਉਂਕਿ ਇੱਕ ਮੈਨੂੰ ਛੋਟਾ ਜਿਹਾ ਬਿੱਲ ਹਾਸਲ ਹੁੰਦਾ HMEL ਦਾ, ਤੇ ਉਹ ਬਿੱਲ ਕਾਹਦਾ ਕਿ ਉਹਨਾਂ ਨੇ ਪਲੇ ਸਟੇਸ਼ਨ ਬਣਾਏ ਨੇ। ਇੱਕ ਪਲੇ ਸਟੇਸ਼ਨ ਜਿਹਦੀ ਰਕਮ ਸ਼ੋਅ ਕੀਤੀ ਆ ਕਿ ਅਸੀਂ ਖਰਚਾ ਕਰ ਦਿੱਤਾ 5,81,000 ਦਾ। ਔਰ ਉਸ ਪਲੇ ਸਟੇਸ਼ਨ ਦੇ ਵਿੱਚ ਕੀ ਨੇ? ਸਿਰਫ ਚਾਰ ਰਾਈਡਸ ਲਾਈਆਂ ਨੇ, ਚਾਰ ਝੂਲੇ ਲਾਏ ਨੇ। ਚਾਰ ਝੂਲੇ ਪਲਾਸਟਿਕ ਦੇ ਲਾ ਕੇ ਛੋਟੇ ਛੋਟੇ ਉੱਤੇ ਲਾ ਦਿੰਦੇ ਨੇ ਸੂਰਜਮੁਖੀ ਦੇ ਫੁੱਲ, ਜਾਂ ਫਿਰ ਪਿੰਡਾਂ 'ਚ ਰੱਖ ਦਿੰਦੇ ਨੇ ਬਰੇਤੀ ਦੇ ਬੈਂਚ। ਉਹ ਬੈਂਚ ਰੱਖਦੇ ਮਗਰੋਂ ਆ, ਲਾ ਕੇ ਜਦੋਂ ਤੁਰੇ ਜਾਂਦੇ ਉਹਦੀ ਟੁੱਟ ਜਾਂਦੇ ਆ।
ਇਹਦੀ ਇੱਕ ਇਨਕੁਆਇਰੀ ਮਾਰਕ ਕਰਕੇ ਇਹਦਾ ਆਡਿਟ ਕਰਾ ਲੈਂਦੇ ਆ। ਆਡਿਟ ਦੇ ਵਿੱਚ ਆਪਾਂ ਨੂੰ ਸਾਰਾ ਪਤਾ ਲੱਗ ਜੂਗਾ ਵੀ ਇਹ ਪੈਸੇ ਜਿਹੜੇ ਖਰਚੇ ਗਏ ਨੇ, ਕਿੰਨੇ ਤੇ ਕਿੱਥੇ ਖਰਚੇ ਗਏ ਨੇ। ਦੂਸਰਾ, ਆਪਾਂ ਇਹ ਵੀ ਚੈੱਕ ਕਰਵਾ ਲੈਂਦੇ ਆ ਵੀ ਇਹ ਪੈਸਾ ਕਿਆ ਇਹਨਾਂ ਨੇ ਸਹੀ ਜਗ੍ਹਾ ਤੇ ਜਿੰਨੇ, ਮਤਲਬ ਕਿ ਕਿਤੇ ਕਾਗਜ਼ਾਂ 'ਚ ਤਾਂ ਨਹੀਂ, ਮਤਲਬ ਕਿ ਉਸ ਪ੍ਰੋਪਰ ਜਗ੍ਹਾ ਤੇ ਲਗਾਇਆ, ਚੈੱਕ ਕਰਵਾ ਲੈਂਦੇ ਆ।
ਇੱਕ ਬਹੁਤ ਵੱਡਾ ਟਰਾਂਸਪੋਰਟਰਸ ਦੀ ਇੱਕ ਚੇਨ ਬਣੀ ਹੋਈ ਹੈ, ਇੱਕ ਨੈਕਸਸ ਬਣਿਆ ਹੋਇਆ। ਉਹ ਇਸ ਤਰੀਕੇ ਨਾਲ ਉੱਥੇ ਘਪਲਾ ਕੰਮ ਆਪਣਾ ਚਲਾ ਰਹੇ ਨੇ ਕਿ ਜਿਹੜੇ ਲੋਕਲ ਟਰਾਂਸਪੋਰਟਰ ਨੇ ਉਹਨਾਂ ਨੂੰ ਉੱਥੇ ਦੱਬ ਕੇ ਪੀਸ ਕੇ ਰੱਖਿਆ ਹੋਇਆ। ਮੇਰਾ ਕੰਸਰਨ ਇਹ ਆ ਜੀ, ਜਿਸ ਅਸੀਂ ਪ੍ਰਿੰਟਸ ਨੂੰ ਲੈ ਕੇ ਸਾਡੀ ਗਵਰਨਮੈਂਟ ਅੱਗੇ ਵਧ ਰਹੀ ਆ, ਤਾਂ ਮੰਤਰੀ ਸਾਹਿਬ ਇਸ ਗੱਲ ਨੂੰ ਵੀ ਸ਼ੋਰ ਕਰਨ ਕਿ ਸਾਡੇ ਲੋਕਲ ਲੋਕਾਂ ਨੂੰ ਰੁਜ਼ਗਾਰ ਦਿੱਤਾ ਜਾਵੇ। ਪਲੱਸ ਜਿਹੜਾ 4900 ਔਰਤਾਂ ਦਾ ਜ਼ਿਕਰ ਕੀਤਾ, ਤਾਂ ਮੈਨੂੰ ਇਹ ਲਿਸਟ ਦੇ ਦੇਣ, ਮੈਨੂੰ ਪਤਾ ਲੱਗ ਸਕੇ ਕਿ ਉਹ ਮੇਰੇ ਹਲਕੇ ਦੀਆਂ ਕਿਹੜੀ ਲੇਡੀਜ਼ ਨੇ ਜਿਹੜੀਆਂ ਉੱਥੇ ਕੰਮ ਕਰਦੀਆਂ ਨੇ। ਇਸ ਗੱਲ ਦਾ ਧੰਨਵਾਦ ਕਰਦੀ ਹਾਂ ਕਿ ਪਹਿਲੀ ਵਾਰੀ ਹੋਇਆ ਕਿ ਤਲਵੰਡੀ ਸਾਬੋ ਰਿਫਾਈਨਰੀ ਜਦੋਂ ਦੀ ਬਣੀ ਆ, ਕਿ ਪਹਿਲੀ ਵਾਰੀ ਇਸ ਸਦਨ ਦੇ ਜ਼ਰੀਏ, ਵਿਧਾਨ ਸਭਾ ਦੇ ਜ਼ਰੀਏ, ਇਸ ਹਾਊਸ ਦੇ ਜ਼ਰੀਏ ਕਿ ਉਥੋਂ ਦਾ CSR ਕਿੰਨਾ ਬਣਦਾ ਸਾਲ ਦਾ, ਉਹਦੀ ਕੁੱਲ ਅਮਾਉਂਟ ਕਿੰਨੀ ਆ, ਇਹਦਾ ਹਿਸਾਬ ਜਿਹੜਾ ਉਹ ਇੱਕ ਰਕਮ ਦੇ ਵਿੱਚ ਮੇਰੇ ਕੋਲੇ ਪਹੁੰਚਿਆ। ਨਹੀਂ ਤਾਂ ਅੱਜ ਤੱਕ ਕਦੇ ਕਿਸੇ ਸਰਕਾਰ ਦੀ, ਕਦੇ ਕਿਸੇ ਜਿਹੜਾ ਵੀ ਉਸ ਤਲਵੰਡੀ ਸਾਬੋ ਹਲਕੇ ਦੀ ਨੁਮਾਇੰਦਗੀ ਕਰਦਾ ਰਿਹਾ, ਕਦੇ ਕਿਸੇ ਦੀ ਹਿੰਮਤ ਹੀ ਨਹੀਂ ਪਈ ਕਿ ਕੋਈ ਉਹਨਾਂ ਨੂੰ ਪੁੱਛ ਸਕੇ ਕਿ CSR ਕਿੰਨਾ ਬਈ, ਤੁਸੀਂ ਕਿੱਥੇ ਲਾਉਣੇ ਹੋ। ਸੋ ਮੇਰੇ ਕੋਲੇ ਜਿਹੜੀ ਰਕਮ ਆ, ਉਹ ਮੰਤਰੀ ਸਾਹਿਬ ਦੇ ਦੱਸਣ ਦੇ ਮੁਤਾਬਿਕ 153 ਕਰੋੜ ਦੀ ਜਿਹੜੀ ਇਹਨਾਂ ਨੇ ਦੱਸੀ ਹੈ ਮੋਟੀ-ਮੋਟੀ CSR ਬਣਦਾ ਕਹਿੰਦੇ 5-6 ਸਾਲਾਂ ਦਾ। ਪਰ
180 ਬਣਦਾ, 153 ਖਰਚਾ।
ਹਾਂਜੀ, ਕੁੱਲ ਜਿਹੜੀ ਰਕਮ ਖਰਚੀ ਆ, ਸੌਰੀ। ਤੇ ਮੇਰਾ ਇਹਦੇ ਚ ਇਹ ਸਵਾਲ ਹੈ ਜੀ, ਕਿਉਂਕਿ ਜਿਹੜਾ 153 ਕਰੋੜ ਖਰਚ ਦਿਖਾਇਆ ਨਾ, ਸਭ ਤੋਂ ਵੱਡੀ ਗੱਲ ਇਹ ਹੈ ਕਿ ਅੱਜ ਤੱਕ ਕਿਸੇ ਨੇ ਘੋਖਿਆ ਹੀ ਨਹੀਂ, ਇਹਦੇ ਚ ਬਹੁਤ ਵੱਡਾ ਘਪਲਾ। ਕਿਉਂਕਿ ਇੱਕ ਮੈਨੂੰ ਛੋਟਾ ਜਿਹਾ ਬਿੱਲ ਹਾਸਲ ਹੁੰਦਾ HMEL ਦਾ, ਤੇ ਉਹ ਬਿੱਲ ਕਾਹਦਾ ਕਿ ਉਹਨਾਂ ਨੇ ਪਲੇ ਸਟੇਸ਼ਨ ਬਣਾਏ ਨੇ। ਇੱਕ ਪਲੇ ਸਟੇਸ਼ਨ ਜਿਹਦੀ ਰਕਮ ਸ਼ੋਅ ਕੀਤੀ ਆ ਕਿ ਅਸੀਂ ਖਰਚਾ ਕਰ ਦਿੱਤਾ 5,81,000 ਦਾ।
ਔਰ ਉਸ ਪਲੇ ਸਟੇਸ਼ਨ ਦੇ ਵਿੱਚ ਕੀ ਨੇ? ਸਿਰਫ 4 ਰਾਈਡਸ ਲਾਈਆਂ ਨੇ, 4 ਝੂਲੇ ਲਾਏ ਨੇ। 4 ਝੂਲੇ ਪਲਾਸਟਿਕ ਦੇ ਲਾ ਕੇ ਛੋਟੇ ਛੋਟੇ, ਜਿਵੇਂ ਕਿਡਸ ਕਲਾਈਂਬਰ ਹੋ ਗਿਆ, ਸੀਸਾ ਹੋ ਗਿਆ, ਡਕਸ ਹੋ ਗਿਆ, ਮਲਟੀ ਪਲੇ ਐਕਟੀਵਿਟੀ ਦਾ ਹੋ ਗਿਆ। ਉੱਤੇ ਲਾ ਦਿੰਦੇ ਨੇ ਸੂਰਜਮੁਖੀ ਦੇ ਫੁੱਲ ਜਾਂ ਫਿਰ ਪਿੰਡਾਂ 'ਚ ਰੱਖ ਦਿੰਦੇ ਨੇ ਬਰੇਤੀ ਦੇ ਬੈਂਚ। ਉਹ ਬੈਂਚ ਰੱਖਦੇ ਮਗਰੋਂ ਲਾ ਕੇ ਜਦੋਂ ਤੁਰੇ ਜਾਂਦੇ, ਉਹਦੀ ਟੁੱਟ ਜਾਂਦੇ ਆ। ਸੋ ਮੇਰਾ ਮਤਲਬ ਇਸ CSR ਨੂੰ ਮਿਸਯੂਜ਼ ਨਾ ਕੀਤਾ ਜਾਵੇ। ਮੈਂ ਮੰਤਰੀ ਸਾਹਿਬ ਨੂੰ ਇਸ ਗੱਲ ਦੀ ਸ਼ੋਰਿਟੀ ਚਾਹੁੰਦੀ ਆ ਕਿ ਰਾਮਾ ਮੰਡੀ ਦਾ ਸੀਵਰੇਜ ਦਾ ਜਿਹੜਾ ਪ੍ਰੋਜੈਕਟ ਆ, ਇਹ ਲਿਖ ਕੇ ਦਿੱਤਾ ਹੋਇਆ। ਪਿੰਡਾਂ ਦੇ ਵਿੱਚ ਵਾਟਰ ਵਰਕਸ ਰਿਪੇਅਰ ਕੀਤੇ ਜਾਣ, ਨਵੇਂ ਸਿਰੇ ਤੋਂ ਬਣਾਏ ਜਾਣ। ਛੱਪੜ ਜਿਹੜੇ ਪਿੰਡਾਂ ਦੇ ਖਰਾਬ ਹੋ ਚੁੱਕੇ ਨੇ, ਉਹਨਾਂ ਨੂੰ ਦੁਬਾਰਾ ਤੋਂ ਨਵੇਂ ਸਿਰੇ ਤੋਂ ਬਣਾਇਆ ਜਾਵੇ।
ਤੁਸੀਂ
ਸੋ ਇਹ ਅਸ਼ੋਰ ਕਰਨ ਕਿ CSR misuse ਹੋਣ ਦੀ ਬਜਾਏ ਉਹਨਾਂ ਨੂੰ ਸਹੀ ਤਰੀਕੇ ਨਾਲ ਯੂਟਿਲਾਈਜ਼ ਕੀਤਾ ਜਾਵੇ।
ਸਵਾਲ ਪੁੱਛੋ। ਠੀਕ ਹੈ। ਮੰਤਰੀ ਜੀ, ਜਿਹੜਾ CSR ਹੈ ਉਹਨੂੰ ਸਹੀ ਯੂਟਿਲਾਈਜ਼ ਕਰਾਉਣ ਦੀ ਗਰੰਟੀ ਕਰੋਗੇ?
ਮਾਣਯੋਗ ਸਪੀਕਰ ਸਾਹਿਬ, ਮਾਣਯੋਗ ਮੈਂਬਰ ਸਾਹਿਬ ਨੇ ਇਹ ਬਿਲਕੁਲ ਗੱਲ ਸਹੀ ਕਹੀ ਹੈ ਕਿ ਦੇਖੋ, ਇਹ ਪਹਿਲੀ ਵਾਰ ਹੋਇਆ ਕਿ ਅਸੀਂ ਇਹ ਆંકੜਾ ਕੱਢ ਕੇ ਲੈ ਕੇ ਆਏ ਹਾਂ, ਕਿਉਂਕਿ 180.56 ਕਰੋੜ ਰੁਪਈਆ ਉਹ ਕਹਿੰਦੇ ਅਸੀਂ ਟੋਟਲ ਖਰਚ ਕਰਨਾ, ਜਿਹਦੇ ਚੋਂ 153.56 ਕਰੋੜ ਰੁਪਈਆ ਉਹ ਕਹਿੰਦੇ ਅਸੀਂ ਖਰਚ ਕਰਤਾ। ਉਹਦੇ ਮੈਂ ਜਿਹੜੇ ਵੇਰਵੇ ਈਅਰਲੀ ਕਢਾਏ ਨੇ, ਕੁਝ ਜਿਹੜੇ ਇਹਦੇ ਚ ਈਅਰਲੀ ਵੇਰਵੇ ਕਢਾਏ ਨੇ, ਉਹਦੇ ਚ 2017-18 ਦੇ ਵਿੱਚ ਇਹਨਾਂ ਨੇ 21.90 ਕਰੋੜ ਖਰਚੇ ਆ, 18-19 ਦੇ ਵਿੱਚ 58 ਕਰੋੜ ਖਰਚੇ ਆ। ਇਹ ਜਿਹੜੇ ਜਿਹੜੇ ਉਹਦੇ ਤੇ ਖਰਚੇ ਆ ਕੰਮਾਂ ਤੇ, ਜਿਹਦੇ ਚ ਸਿਹਤ ਸੰਭਾਲ, ਸਿੱਖਿਆ, ਜੀਵਿਕਾ ਵਿਕਾਸ, ਕਲਾ ਅਤੇ ਸੱਭਿਆਚਾਰ, ਸੈਨੀਟੇਸ਼ਨ।
ਮੇਰਾ ਖਿਆਲ ਹੈ ਇਹ ਤੇ ਵਿਸਥਾਰ ਜ਼ਿਆਦਾ ਹੋ ਜਾਏਗਾ।
ਨਹੀਂ, ਆਪਾਂ ਇਹਦਾ ਇੱਕੋ ਹੱਲ ਹੈ ਜੀ, ਆਪਾਂ ਇਹਦੀ ਇੱਕ ਇਨਕੁਆਇਰੀ ਮਾਰਕ ਕਰਕੇ ਇਹਦਾ ਆਡਿਟ ਕਰਾ ਲੈਂਦੇ ਹਾਂ।
ਉਹ ਇਹ ਚਾਹੁੰਦੇ ਨੇ ਕਿ ਇਹਨਾਂ
ਆਡਿਟ ਦੇ ਵਿੱਚ ਆਪਾਂ ਨੂੰ ਸਾਰਾ ਪਤਾ ਲੱਗ ਜੂਗਾ ਵੀ ਇਹ ਪੈਸੇ ਜਿਹੜੇ ਖਰਚੇ ਗਏ ਨੇ ਕਿੰਨੇ ਤੇ ਕਿੱਥੇ ਖਰਚੇ ਗਏ ਨੇ। ਦੂਸਰਾ ਆਪਾਂ ਇਹ ਵੀ ਚੈੱਕ ਕਰਵਾ ਲੈਂਦੇ ਆ ਵੀ ਇਹ ਪੈਸਾ ਕਿਆ ਇਹਨਾਂ ਨੇ ਸਹੀ ਜਗ੍ਹਾ ਤੇ ਜਿੰਨੇ ਮਤਲਬ ਕਿ ਕਿਤੇ ਕਾਗਜ਼ਾਂ 'ਚ ਤਾਂ ਨਹੀਂ, ਮਤਲਬ ਕਿ ਉਸ ਪ੍ਰੋਪਰ ਜਗ੍ਹਾ ਤੇ ਲਗਾਇਆ, ਚੈੱਕ ਕਰਵਾ ਲੈਂਦੇ ਆ।
ਠੀਕ ਜੀ, thank you ਜੀ।
ਠੀਕ ਹੈ।
ਬੀਬਾ ਬਲਜਿੰਦਰ ਜੀ, ਹੈ ਕੋਈ ਸਪਲੀਮੈਂਟਰੀ ਜਾਂ ਠੀਕ ਹੈ?
ਮੰਤਰੀ ਸਾਹਿਬ ਨੇ ਜ਼ਿਕਰ ਕੀਤਾ ਕਿ 4900 ਔਰਤਾਂ ਦੇ ਗਰੁੱਪ ਬਣਾ ਕੇ ਉਹਨਾਂ ਨੂੰ ਕੰਮ ਦਿੱਤਾ ਗਿਆ। ਸੋ ਮੇਰਾ ਕੰਸਰਨ ਇਹ ਨਾ ਵੀ ਜਿੱਥੇ ਵੀ ਪੰਜਾਬ ਦੇ ਵਿੱਚ ਇੰਡਸਟਰੀ ਸੈਟਅਪ ਹੁੰਦਾ ਹੈਗਾ, ਤਾਂ ਸਾਡੀ ਪੰਜਾਬ ਸਰਕਾਰ ਇਸ ਗੱਲ ਨੂੰ ਲੈ ਕੇ ਚੱਲਦੀ ਆ ਕਿ 90% ਉੱਥੋਂ ਦੇ ਲੋਕਲ ਲੋਕਾਂ ਨੂੰ ਰੁਜ਼ਗਾਰ ਦਿੱਤਾ ਜਾਵੇ। ਸੋ ਇਹ ਰਿਫਾਈਨਰੀ ਜਦੋਂ ਦੀ ਬਣੀ ਆ ਜੀ, ਮੈਂ ਫਿਰ ਦੁਬਾਰਾ ਦੁਹਰਾ ਦਿਆਂ ਇਸ ਗੱਲ ਨੂੰ, ਮੈਂ ਬਹੁਤ ਵਾਰੀ ਹਾਊਸ 'ਚ ਪਹਿਲਾਂ ਵੀ ਬੋਲਿਆ ਕਿ ਉੱਥੇ ਇੱਕ ਬਹੁਤ ਵੱਡਾ ਟਰਾਂਸਪੋਰਟਰਸ ਦੀ ਇੱਕ ਚੇਨ ਬਣੀ ਹੋਈ ਹੈ, ਇੱਕ ਨੈਕਸਸ ਬਣਿਆ ਹੋਇਆ।
ਜੀ,
ਉਹ ਇਸ ਤਰੀਕੇ ਨਾਲ ਉੱਥੇ ਘਪਲਾ ਕੰਮ ਆਪਣਾ ਚਲਾ ਰਹੇ ਨੇ ਕਿ ਜਿਹੜੇ ਲੋਕਲ ਟਰਾਂਸਪੋਰਟਰ ਨੇ ਉਹਨਾਂ ਨੂੰ ਉੱਥੇ ਦੱਬ ਕੇ ਪੀਸ ਕੇ ਰੱਖਿਆ ਹੋਇਆ। ਮੇਰਾ ਕੰਸਰਨ ਇਹ ਆ ਜੀ, ਜਿਸ ਅਸੀਂ ਪ੍ਰਿੰਟਸ ਨੂੰ ਲੈ ਕੇ ਸਾਡੀ ਗਵਰਨਮੈਂਟ ਅੱਗੇ ਵਧ ਰਹੀ ਆ, ਤਾਂ ਮੰਤਰੀ ਸਾਹਿਬ ਇਸ ਗੱਲ ਨੂੰ ਵੀ ਸ਼ੋਰ ਕਰਨ ਕਿ ਸਾਡੇ ਲੋਕਲ ਲੋਕਾਂ ਨੂੰ ਰੁਜ਼ਗਾਰ ਦਿੱਤਾ ਜਾਵੇ। ਪਲੱਸ ਜਿਹੜਾ 4900 ਔਰਤਾਂ ਦਾ ਜ਼ਿਕਰ ਕੀਤਾ, ਤਾਂ ਮੈਨੂੰ ਇਹ ਲਿਸਟ ਦੇ ਦੇਣ, ਮੈਨੂੰ ਪਤਾ ਲੱਗ ਸਕੇ ਕਿ ਉਹ ਮੇਰੇ ਹਲਕੇ ਦੀਆਂ ਕਿਹੜੀ ਲੇਡੀਜ਼ ਨੇ ਜਿਹੜੀਆਂ ਉੱਥੇ ਕੰਮ ਕਰਦੀਆਂ ਨੇ।
ਠੀਕ,
Thank you ਜੀ।
ਉਹਨਾਂ ਨੇ ਕਹਿ ਤਾ ਆਡਿਟ ਕਰਵਾ ਲਾਂਗੇ, ਉਹਦੇ 'ਚ ਸਾਰਾ ਆ ਜਾਏਗਾ। ਸਰਦਾਰ ਦਲਬੀਰ ਸਿੰਘ, ਸਰਦਾਰ ਲਾਭ ਸਿੰਘ ਉਗੋਕੇ।
ਬਹੁਤ ਸ਼ੁਕਰੀਆ ਮਾਨਯੋਗ ਸਪੀਕਰ ਸਾਹਿਬ। ਸਵਾਲ ਨੰਬਰ 1344। ਜਨਾਬ ਮੇਰੇ।